ਸਭ ਤੋਂ ਪਹਿਲਾਂ ਤਾਂ ਅ, ਸਮੁੱਚੇ ਪੱਤਰਕਾਰ ਭਾਈਚਾਰੇ ਦਾ ਤਹਿ ਦਿਲੋਂ ਧੰਨਵਾਦ, ਜਿਹੜੇ ਸਾਡੇ ਅੱਜ ਛੋਟੇ ਜਿਹੇ ਸੱਦੇ ਦੇ ਉੱਤੇ ਵੱਡੀ ਗਿਣਤੀ 'ਚ ਪਹੁੰਚੇ ਨੇ। ਇਸ ਤੋਂ ਬਾਅਦ ਸਾਡੇ ਬਹੁਤ ਹੀ ਸਤਿਕਾਰਯੋਗ ਨਗਰ ਕੌਂਸਲ ਦੇ ਕੌਂਸਲਰ ਸਾਹਿਬਾਨ, ਜਿਹੜੇ ਵੀ ਅੱਜ ਇਸ ਮਹੱਤਵਪੂਰਨ ਪ੍ਰੈਸ ਕਾਨਫਰੰਸ ਵਿੱਚ ਪਹੁੰਚੇ ਨੇ, ਅ, ਪ੍ਰਧਾਨ ਜੀ, ਸਾਰਿਆਂ ਦਾ ਹੀ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਅੱਜ ਅ, ਸਾਡੀ ਜਿਹੜੀ ਪ੍ਰੈਸ ਕਾਨਫਰੰਸ ਦਾ ਵਿਸ਼ਾ ਹੈ ਕਿ ਜੋ ਅ, ਪਿਛਲੇ ਸਮੇਂ ਦੇ ਵਿੱਚ ਜੋ ਮੇਰੇ ਵੱਲੋਂ ਵੀ, ਸਾਡੇ ਸਾਰਿਆਂ ਵੱਲੋਂ ਇਹ ਗੱਲ ਉਠਾਈ ਜਾਂਦੀ ਰਹੀ ਆ ਕਿ ਪਿਛਲੀਆਂ ਸਰਕਾਰਾਂ ਦੇ ਰਾਜ ਦੇ ਵਿੱਚ, ਕਾਂਗਰਸ ਹੋਵੇ, ਬਾਕੀ ਰਾਜਾਂ ਦੇ ਵਿੱਚ ਵੀ, ਅੰਨ੍ਹੀ ਪੀਂਹਦੀ ਸੀ, ਕੁੱਤੇ ਚੱਟਦੇ ਸੀ। ਇਹ ਗੱਲਾਂ ਸਾਰੇ ਜਾਣੇ ਅਸੀਂ ਕਰਦੇ ਹਾਂ, ਪਰ ਜਦੋਂ ਅਸੀਂ ਇਸ ਗੱਲ ਨੂੰ ਸਾਹਮਣੇ ਲੈ ਕੇ ਆਉਂਦੇ ਸੀ ਤਾਂ ਲੋਕ ਕਹਿੰਦੇ ਸੀ ਕਿ ਨਹੀਂ, ਸਾਨੂੰ ਕੋਈ ਨਾ ਕੋਈ ਇਹਦਾ ਸਬੂਤ ਦਿਓ। ਜਦੋਂ ਮੈਂ ਇਲੈਕਸ਼ਨ ਲੜ ਰਿਹਾ ਸੀ, ਇਸ ਜਗ੍ਹਾ ਦੇ ਉੱਤੇ ਜਿੱਥੇ ਆਪਾਂ ਬੈਠੇ ਆ, ਇਹ ਕਮਿਊਨਿਟੀ ਸੈਂਟਰ ਆ ਦੋਰਾਹੇ ਦਾ। ਇਹ ਗਰੀਬ ਲੋਕਾਂ ਦੇ ਲਈ ਬਣਿਆ ਸੀ ਕਿ ਗਰੀਬ ਲੋਕ ਇੱਥੇ ਦੋਰਾਹੇ ਦੇ ਜਿਹੜੇ ਅ, ਗਰੀਬ, ਦਲਿਤ, ਮਜ਼ਦੂਰ, ਛੋਟੇ ਦੁਕਾਨਦਾਰ, ਉਹ ਆਪਣੀ ਬੇਟੀ ਦਾ ਵਿਆਹ ਕਰਨਾ, ਕੋਈ ਹੋਰ ਪ੍ਰੋਗਰਾਮ ਕਰਨਾ, ਕੋਈ ਫੰਕਸ਼ਨ ਕਰਨਾ, ਮਹਿੰਗੇ ਪੈਲਸਾਂ ਦੇ ਵਿੱਚ ਨਹੀਂ ਪੈਸੇ ਦੇ ਸਕਦੇ। ਇਹ ਸੀ ਵੀ ਇੱਥੇ ਉਹ ਆਪਣੇ ਜਿਹੜੇ ਕਾਰ ਵਿਹਾਰ ਨੇ, ਕਾਰਜ ਨੇ, ਇੱਥੇ ਕਰ ਸਕਦੇ ਆ। ਪਰ ਜਿੱਦਾਂ ਅਸੀਂ ਪਹਿਲਾਂ ਹੀ ਕਿਹਾ ਕਿ ਉਹਨਾਂ ਰਾਜ ਉਹਨਾਂ ਦੀਆਂ ਸਰਕਾਰਾਂ ਦੇ ਵਿੱਚ ਸਰਕਾਰੀ ਖਜ਼ਾਨੇ ਦੀ ਰੱਜ ਕੇ ਦੁਰਵਰਤੋਂ ਕੀਤੀ ਜਾਂਦੀ ਰਹੀ ਆ। ਇਸ ਕਮਿਊਨਿਟੀ ਸੈਂਟਰ ਨੂੰ ਇੱਕ ਨਿੱਜੀ ਬੰਦੇ ਨੂੰ ਬੰਦਾ ਖੜ੍ਹਾ ਕਰਕੇ ਇਸ ਨੂੰ ਠੇਕੇ ਦੇ ਉੱਤੇ ਦਿੱਤਾ ਜਾਂਦਾ ਔਰ ਪ੍ਰਧਾਨ ਵੱਲੋਂ ਬਿਨਾਂ ਕੋਈ ਸਰਕਾਰ ਦੇ ਹਦਾਇਤਾਂ ਦੀ ਪਾਲਣਾ ਕੀਤਿਆਂ ਇਸ ਮਤੇ ਦੀ ਪ੍ਰਵਾਨਗੀ ਦੇ ਦਿੱਤੀ ਜਾਂਦੀ ਆ। ਔਰ ਇਹ ਗੱਲਾਂ ਅਸੀਂ ਸਾਰੇ ਜਾਣੇ ਅ, ਪਹਿਲਾਂ ਵੀ ਪ੍ਰੈਸ ਦੇ ਜ਼ਰੀਏ ਕਰਦੇ ਸੀ, ਪਰ ਜਿਹੜੇ ਸਾਡੇ ਵਿਰੋਧੀ ਸੀ, ਕਹਿੰਦੇ ਸੀ ਵੀ ਜੇ ਕੋਈ ਗੱਲ ਹੈ ਤਾਂ ਸਾਹਮਣੇ ਲੈ ਕੇ ਆਓ, ਐਫ ਆਈ ਆਰ ਤੁਸੀਂ ਕਿਉਂ ਨਹੀਂ ਕਰਾਉਂਦੇ? ਤੇ ਇਹਦੇ ਲਈ ਪਿਛਲੇ ਸਮੇਂ ਦੇ ਵਿੱਚ ਜਦੋਂ ਸਾਡੀ ਸਰਕਾਰ ਬਣੀ ਆ, ਸਰਕਾਰ ਬਣਦਿਆਂ ਹੀ ਬਾਈ ਦੇ ਵਿੱਚ ਸੱਤਵੇਂ ਮਹੀਨੇ 'ਚ ਅਸੀਂ ਇੱਕ ਮਤਾ ਪਾਇਆ। ਮਤਾ ਪਾ ਕੇ ਅਸੀਂ ਪੁਲਿਸ ਨੂੰ ਦਿੱਤਾ ਸਰਬਸੰਮਤੀ ਦੇ ਨਾਲ ਕਿ ਇਸ ਦੀ ਜਾਂਚ ਕੀਤੀ ਜਾਵੇ, ਇਸ ਦੀ ਪੜਤਾਲ ਕੀਤੀ ਜਾਵੇ ਕਿ ਉਹ ਕੌਣ-ਕੌਣ ਲੋਕ ਸੀ ਜਿਨ੍ਹਾਂ ਨੇ ਅਠਵੰਜਾ ਲੱਖ ਦੀ ਜਿਹੜੀ ਵੱਡੀ ਠੱਗੀ ਕੀਤੀ, ਅਠਵੰਜਾ ਲੱਖ ਪਚਾਸੀ ਹਜ਼ਾਰ ਸੱਤ ਸੌ ਬਿਆਲੀ ਰੁਪਏ ਦੀ ਜਿਹੜੀ ਇੱਕ ਵੱਡੀ ਠੱਗੀ ਕੀਤੀ ਆ, ਉਹ ਕੌਣ ਲੋਕ ਸੀ? ਉਹ ਕੌਣ ਲੋਕ ਸੀ ਜਿਹੜੇ ਇੱਥੋਂ ਸਮਾਨ ਚੱਕ ਕੇ ਲੈ ਗਏ? ਉਹ ਕੌਣ ਲੋਕ ਸੀ ਜਿਹੜੇ ਏਸੀ ਲਾਹ ਕੇ ਲੈ ਗਏ? ਉਹ ਕੌਣ ਲੋਕ ਸੀ ਦਰਵਾਜ਼ੇ ਲਾਹ ਕੇ ਲੈ ਗਏ? ਉਹ ਕੌਣ ਲੋਕ ਸੀ ਜਿਨ੍ਹਾਂ ਨੇ ਬਿਜਲੀ ਦਾ ਬਿੱਲ ਨਹੀਂ ਜਮ੍ਹਾਂ ਕਰਾਇਆ? ਉਹ ਕੌਣ ਲੋਕ ਸੀ ਜਿਨ੍ਹਾਂ ਨੇ ਸਾਡੇ ਲੋਕਾਂ ਦੀ ਟੈਕਸਾਂ ਦੇ ਖੂਨ ਪਸੀਨੇ ਦੀ ਕਮਾਈ ਨੂੰ ਉਹਨਾਂ ਨੇ ਹੜੱਪਿਆ? ਉਹ ਕੌਣ ਲੋਕ ਸੀ? ਅਸੀਂ ਇਹ ਐਸਐਸਪੀ ਨੂੰ ਦਿੱਤੀ।
ਜਿਵੇਂ ਕਹਿ ਦਈਏ ਕਿ ਚੋਰ ਦੀ ਦਾੜ੍ਹੀ 'ਚ ਤਿਣਕਾ, ਜਿਉਂ ਹੀ ਅਸੀਂ ਐਸਐਸਪੀ ਨੂੰ ਦਿੱਤੀ ਤਾਂ ਜਿਹੜੇ ਚੋਰ ਸੀ ਉਹ ਚੋਰ ਮਾਨਯੋਗ ਹਾਈ ਕੋਰਟ ਦੇ ਵਿੱਚ ਚਲੇ ਗਏ ਕਿ ਜੀ ਦੇਖੋ, ਇਹ ਸਾਡੇ ਉੱਤੇ ਇਲਜ਼ਾਮ ਲਾਉਂਦੇ ਆ ਕਿ ਜਿਹੜੀ ਇਹ ਠੱਗੀ ਅਸੀਂ ਕੀਤੀ ਆ, ਜਦ ਕਿ ਅਸੀਂ ਉਸ ਮਤੇ ਦੇ ਵਿੱਚ ਕਿਸੇ ਉੱਤੇ ਕੋਈ ਇਲਜ਼ਾਮ ਨਹੀਂ ਸੀ ਲਾਇਆ। ਫਿਰ ਦੱਸਦੇ ਆ ਕਿ ਉਸ ਮਤੇ ਉੱਤੇ ਕਿਸੇ ਉੱਤੇ ਕੋਈ ਇਲਜ਼ਾਮ ਨਹੀਂ ਸੀ ਲਾਇਆ। ਅਸੀਂ ਪੁਲਿਸ ਨੂੰ ਕਿਹਾ ਸੀ ਕਿ ਇਨਵੈਸਟੀਗੇਟ ਕਰੋ, ਕਿਉਂਕਿ ਅਸੀਂ ਇਨਵੈਸਟੀਗੇਸ਼ਨ ਏਜੰਸੀ ਨਹੀਂ ਆ, ਇਨਵੈਸਟੀਗੇਸ਼ਨ ਪੁਲਿਸ ਕਰੂਗੀ। ਪੁਲਿਸ ਨੂੰ ਅਸੀਂ ਕਿਹਾ ਕਿ ਇਨਵੈਸਟੀਗੇਟ ਕਰੋ, ਇਨਵੈਸਟੀਗੇਟ ਕਰਕੇ ਸਾਹਮਣੇ ਲੈ ਕੇ ਆਓ। ਜਦੋਂ ਹਾਈ ਕੋਰਟ ਦੇ ਵਿੱਚ ਗਏ ਤਾਂ ਸਾਨੂੰ ਵੀ ਮਜਬੂਰਨ ਉਹਨਾਂ ਦੇ ਨੋਟਿਸ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਜਾਣਾ ਪਿਆ। ਮਾਨਯੋਗ ਹਾਈ ਕੋਰਟ ਨੇ ਇੱਕ ਆਰਡਰ ਪਾਸ ਕੀਤਾ ਕਿ ਇਹ ਇੱਕ ਠੱਗੀ ਹੋਈ ਆ, ਜਿਵੇਂ ਕਹਿ ਦਈਏ ਨਾ ਕਿ ਆਪੇ ਫਾਥੜੀਏ ਤੈਨੂੰ ਕੌਣ ਛਡਾਵੇ। ਹਾਈ ਕੋਰਟ ਨੇ ਡਾਇਰੈਕਸ਼ਨ ਪਾਸ ਕਰ ਦਿੱਤੀ ਕਿ ਜਿਹੜੀ ਇਹ ਠੱਗੀ ਹੋਈ ਆ, ਇਹਦੇ ਉੱਤੇ ਪੁਲਿਸ ਤੁਰੰਤ ਪਰਚਾ ਕਰੇ, ਪਰ ਜਿਹੜੇ ਬੰਦੇ ਆ ਉਹ ਪਰਚੇ ਤੋਂ ਬਾਅਦ ਨਾਮਜ਼ਦ ਕੀਤੇ ਜਾਣ, ਉਹਨਾਂ ਦੀ ਇਨਵੈਸਟੀਗੇਸ਼ਨ ਪ੍ਰੋਪਰ ਹੋਵੇ। ਪੁਲਿਸ ਨੇ ਇੱਕ ਐਫ ਆਈ ਆਰ ਲਾਂਚ ਕੀਤੀ, ਇੱਕ ਐਫ ਆਈ ਆਰ ਲਾਂਚ ਕੀਤੀ ਪੁਲਿਸ ਨੇ ਹਾਈ ਕੋਰਟ ਦੀ ਡਾਇਰੈਕਸ਼ਨ ਤੋਂ ਬਾਅਦ। ਇਹ ਇੱਕੀ ਨੌਂ ਚੌਵੀ ਨੂੰ, ਕਿਉਂਕਿ ਡੇਢ ਦੋ ਸਾਲ ਉਹਨਾਂ ਨੇ ਸਾਡੇ ਉਹਦੇ ਵਿੱਚ ਲੰਘਾ ਦਿੱਤੇ ਹਾਈ ਕੋਰਟ ਦੇ ਵਿੱਚ। ਇਹ ਐਫ ਆਈ ਆਰ ਇੱਕ ਦਰਜ ਹੁੰਦੀ ਆ, ਇੱਕ ਸੌ ਇੱਕੀ ਨੰਬਰ ਐਫ ਆਈ ਆਰ, ਤੇ ਫਿਰ ਇਸ F I R the investigation ਹੁੰਦੀ ਆ। ਤਤਕਾਲੀਨ ਈਓ ਨੂੰ ਬੁਲਾਇਆ ਜਾਂਦਾ, ਅਧਿਕਾਰੀਆਂ ਨੂੰ ਬੁਲਾਇਆ ਜਾਂਦਾ, ਬਾਕੀ ਬੰਦਿਆਂ ਨੂੰ ਬੁਲਾਇਆ ਜਾਂਦਾ, ਉਹਨਾਂ ਦੇ ਬਿਆਨ ਹੁੰਦੇ ਆ। ਬਿਆਨਾਂ ਦੇ ਵਿੱਚ ਇਹ ਗੱਲ ਚਿੱਟੇ ਦਿਨ ਵਾਂਗ ਕਲੀਅਰ ਹੁੰਦੀ ਜਾਂਦੀ ਆ। ਜਿਉਂ-ਜਿਉਂ ਚਿੱਟੇ ਦਿਨ ਬਾਅਦ ਕਲੀਅਰ ਹੁੰਦੀ ਗਈ ਤੇ ਫਿਰ ਜਿਹੜਾ ਚੋਰ ਸੀ, ਹਜੇ ਉਹਦਾ ਨਾਂ ਇਸ ਐਫ ਆਈ ਆਰ ਦੇ ਵਿੱਚ ਦਰਜ ਨਹੀਂ ਸੀ ਹੋਇਆ, ਨਾਂ ਕੋਈ ਆਇਆ ਨਹੀਂ ਸੀਗਾ ਐਫ ਆਈ ਆਰ ਦੇ ਵਿੱਚ, ਹਜੇ ਇਨਵੈਸਟੀਗੇਸ਼ਨ ਹੀ ਚੱਲ ਰਹੀ ਸੀ। ਪਰ ਜਿਹੜਾ ਚੋਰ ਹੁੰਦਾ ਉਹਨੂੰ ਪਤਾ ਹੁੰਦਾ ਕਿ ਮੈਂ ਚੋਰੀ ਕੀਤੀ ਆ, ਉਹ ਆਪਣੇ ਆਪ ਹੀ ਦੱਸ ਦਿੰਦਾ। ਤੇ ਉਸ ਨੇ ਪਿਛਲੇ ਹਫਤੇ ਇੱਕ ਬਲੈਂਕਟ ਬੇਲ ਲੈ ਲਈ। ਪੁਲਿਸ ਕਹਿੰਦੀ ਵੀ ਅਸੀਂ ਤਾਂ ਐਫ ਆਈ ਆਰ ਹਜੇ ਇਨਵੈਸਟੀਗੇਸ਼ਨ ਸਾਡੀ ਜਾਰੀ ਆ। ਉਹਨਾਂ ਨੇ ਕੋਰਟ ਨੂੰ ਕਿਹਾ ਕਿ ਜੀ ਸਾਨੂੰ ਬੇਲ ਦੇ ਦਿੱਤੀ ਜਾਵੇ। ਜੱਜ ਸਾਹਿਬ ਨੇ ਸੱਤ ਦਿਨ ਦੀ ਬੇਲ ਦੇ ਦਿੱਤੀ ਔਰ ਉਸ ਬੰਦੇ ਦਾ ਬੰਤ ਸਿੰਘ ਦਬੁਰਜੀ ਨਾਮ ਹੈ, ਉਹਦੇ ਉੱਤੇ ਬਾਏ ਨੇਮ ਇਨਵੈਸਟੀਗੇਸ਼ਨ ਦੇ ਵਿੱਚ ਉਹਦੇ ਉੱਤੇ ਪਰਚਾ ਹੋਇਆ ਤੇ ਸੱਤ ਦਿਨ ਦੀ ਉਹਨੂੰ ਬੇਲ ਹੈ। ਸੋਮਵਾਰ ਦੀ ਅਗਲੀ ਤਰੀਕ ਹੈ ਔਰ ਸੋਮਵਾਰ ਦੀ ਤਰੀਕ ਤੋਂ ਬਾਅਦ ਅਸੀਂ ਤੁਹਾਡੇ ਜ਼ਰੀਏ ਗੱਲ ਕਰਦੇ ਹਾਂ, ਅਸੀਂ ਕੋਰਟ ਨੂੰ ਵੀ ਇਹ ਕਹਿਣਾ ਚਾਹੁੰਦੇ ਹਾਂ ਕਿ ਇਸ ਬੰਦੇ ਕੋਲੋਂ ਅਸੀਂ ਰਿਕਵਰ ਕਰਾਉਣਾ ਕਿ ਸਾਡੇ ਏਸੀ ਕਿੱਥੇ ਨੇ, ਸਾਡੀਆਂ ਕੁਰਸੀਆਂ ਕਿੱਥੇ ਨੇ, ਸਾਡੇ ਦਰਵਾਜ਼ੇ ਕਿੱਥੇ ਨੇ, ਸਾਡੇ ਪੱਖੇ ਕਿੱਥੇ ਨੇ, ਜਿਹੜਾ ਇੱਥੇ ਦਾ ਸਾਰਾ ਕੁਝ ਸਮਾਨ ਲੋਸਟ ਹੋਇਆ ਇਹ ਕਿੱਥੇ ਆ, ਇਹਦੇ ਕੋਲੋਂ ਰਿਕਵਰੀ ਦੀ ਜ਼ਰੂਰਤ ਹੈ। ਤੋ ਅੱਜ ਸਾਡਾ ਤੁਹਾਨੂੰ ਬੁਲਾਉਣ ਦਾ ਮਕਸਦ ਇਹ ਹੈ ਕਿ ਕਾਂਗਰਸ ਪਾਰਟੀ ਨੇ ਪਹਿਲਾਂ ਇਸ ਨੂੰ ਦੋਰਾਹੇ ਦਾ ਪ੍ਰਧਾਨ ਲਾਇਆ ਤੇ ਦੋਰਾਹੇ ਦੇ ਪ੍ਰਧਾਨ ਲਾਉਣ ਤੋਂ ਬਾਅਦ ਕਮਿਊਨਿਟੀ ਸੈਂਟਰ ਦੀਆਂ ਇੱਟਾਂ ਤੱਕ ਖਾ ਗਿਆ, ਦਰਵਾਜ਼ੇ ਤੱਕ ਖਾ ਗਿਆ, ਪੱਖੇ ਤੱਕ ਖਾ ਗਿਆ, ਏਸੀ ਤੱਕ ਖਾ ਗਿਆ। ਤੇ ਅੱਜ ਉਸੇ ਬੰਦੇ ਨੂੰ ਜਿਹਦੇ ਉੱਤੇ ਚਾਰ ਸੌ ਵੀਹ ਦਾ ਪਰਚਾ, ਚਾਰ ਸੌ ਨੌਂ ਦਾ ਪਰਚਾ, ਉਸੇ ਬੰਦੇ ਨੂੰ ਹਲਕਾ ਪੈਲ ਦਾ ਕੋਆਰਡੀਨੇਟਰ ਲਾਇਆ। ਇਹ ਮੈਂ ਕਾਂਗਰਸ ਪਾਰਟੀ ਨੂੰ ਪੁੱਛਣਾ ਚਾਹੁੰਦਾ ਕਿ ਜਿਹਦਾ ਤੁਸੀਂ ਜਿਹਦੇ ਉੱਤੇ ਤੁਸੀਂ ਕੋਆਰਡੀਨੇਟਰ ਲਾਇਆ, ਇਹਦੇ ਉੱਤੇ ਇੱਕ ਹੋਰ ਵੀ ਪਰਚਾ, ਜਿਹੜਾ ਕਿ ਪਰਚਾ ਤੇਰਾਂ ਚਾਰ ਚੌਵੀ ਦਾ ਪਰਚਾ, ਇੱਕ ਤਵੀ ਦੀ ਗੁਰਦੁਆਰੇ ਦੀ ਜ਼ਮੀਨ ਇਹਨਾਂ ਲੋਕਾਂ ਨੇ ਵੇਚ ਦਿੱਤੀ। ਜਿਨ੍ਹਾਂ ਲੋਕਾਂ ਨੂੰ ਤਵੀ ਦੀ ਜ਼ਮੀਨ ਵੇਚੀ, ਉਹ ਅੱਜ ਵਿਚਾਰੇ ਭਟਕਦੇ ਫਿਰਦੇ ਆ, ਕਿਉਂਕਿ ਨਾ ਉਹ ਘਰ ਤੇ ਰਹੇ ਨਾ ਘਾਟ ਤੇ ਰਹੇ। ਕਰੋੜਾਂ ਰੁਪਈਆ, ਇਹ ਲਹਾਰੇ ਦੀ ਜ਼ਮੀਨ ਹੈ ਗਿਆਸਪੁਰੇ ਦੇ ਲਾਗੇ, ਉਹਨਾਂ ਲੋਕਾਂ ਤੋਂ ਕਰੋੜਾਂ ਰੁਪਈਆ ਹੜੱਪ ਕੇ ਇਹ ਲੋਕਾਂ ਨੇ ਆਪਦੇ ਘਰ ਭਰ ਲਏ ਤੇ ਉਹ ਵਿਚਾਰੇ ਉੱਥੇ ਅੱਜ ਰੁਲਦੇ ਫਿਰਦੇ ਆ, ਭਟਕਦੇ ਫਿਰਦੇ ਆ। ਇਹਦੇ ਵਿੱਚ ਇਹਦੇ ਮੁੰਡੇ ਦਾ ਨਾਮ ਜਿਹੜਾ ਕਿ ਜੇਲ੍ਹ ਵੀ ਕੱਟ ਕੇ ਆਇਆ, ਤੇ ਹੁਣ ਪੁਲਿਸ ਨੇ ਬੰਤ ਸਿੰਘ ਦਬੁਰਜੀ ਦਾ ਨਾਮ ਵੀ ਇਸ ਕੇਸ ਦੇ ਵਿੱਚ ਐਡ ਕੀਤਾ। ਤੇ ਮੈਂ ਕਾਂਗਰਸ ਪਾਰਟੀ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੇ ਜਿਹੜੇ ਹੀਰੇ ਤੁਸੀਂ ਚੁਣ ਚੁਣ ਕੇ ਲੈ ਕੇ ਆਉਂਦੇ ਹੋ, ਜਿਨ੍ਹਾਂ ਨੂੰ ਸਭ ਤੋਂ ਵੱਧ ਠੱਗੀ ਦੀ ਜਾਂਚ ਹੈ, ਜਿਨ੍ਹਾਂ ਨੂੰ ਸਭ ਤੋਂ ਵੱਧ ਚਾਰ ਸੌ ਬੀਸੀ ਦੀ ਜਾਂਚ ਹੈ, ਕੀ ਤੁਹਾਨੂੰ ਇਦਾਂ ਦੇ ਹੀ ਬੰਦੇ ਲੱਭਦੇ ਆ? ਪਰ ਦੂਜੇ ਪਾਸੇ ਇਹ ਵੀ ਮੈਂ ਗੱਲ ਕਹਿਣੀ ਚਾਹੁੰਦਾ ਕਿ ਕਾਂਗਰਸ ਭਰੀ ਹੋਈ ਚਾਰ ਸੌ ਵੀਹ ਲੋਕਾਂ ਦੇ ਨਾਲ ਹੈ, ਤਾਂ ਫਿਰ ਇਹਦੇ ਤੋਂ ਕੋਈ ਵੀ ਆਸ ਰੱਖਣੀ ਮੈਨੂੰ ਲੱਗਦਾ ਕਿ ਸਾਡੀ ਮੂਰਖਤਾ ਹੋਏਗੀ। ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਕਾਂਗਰਸ ਪਾਰਟੀ ਤੋਂ ਸਾਵਧਾਨ ਰਹੋ। ਅੱਜ ਇਲੈਕਸ਼ਨ ਵੀ ਲੁਧਿਆਣੇ ਦੀ ਚੱਲ ਰਹੀ ਹੈ, ਉਸ ਇਲੈਕਸ਼ਨ ਦੇ ਵਿੱਚ ਵੀ ਇਹਨਾਂ ਗੁੰਡੇ ਲੋਕਾਂ ਨੂੰ, ਇਹਨਾਂ ਚਾਰ ਸੌ ਵੀਹ ਲੋਕਾਂ ਨੂੰ ਲੋਕਾਂ ਨੂੰ ਮੈਂ ਬੇਨਤੀ ਕਰਦਾ ਕਿ ਇਹਨਾਂ ਲੋਕਾਂ ਨੂੰ ਸਬਕ ਸਿਖਾਓ, ਤਾਂ ਕਿ ਜਿਹੜੇ ਸਾਡੇ ਖੂਨ ਪਸੀਨੇ ਦੀ ਕਮਾਈ ਜਿਹੜੀ ਆ, ਸਾਡੇ ਟੈਕਸਾਂ ਦੀ ਕਮਾਈ ਜਿਹੜਾ ਲੋਕਾਂ ਨੇ ਠੱਗੀ ਆ, ਜਿਹੜੇ ਲੋਕਾਂ ਨੇ ਲੁੱਟੀ ਆ, ਉਹਨਾਂ ਨੂੰ ਸਹੀ ਔਕਾਤ ਦਿਖਾਈ ਜਾਵੇ। ਅੱਜ ਮੈਂ ਸਾਰੇ ਮੀਡੀਆ ਨੂੰ ਕਹਿਣਾ ਚਾਹੁੰਦਾ ਕਿ ਇਦਾਂ ਦੇ ਬੰਦਿਆਂ ਨੂੰ ਚੌਂਕ ਦੇ ਵਿੱਚ ਨਸ਼ਰ ਕਰੋ ਜਿਨ੍ਹਾਂ ਲੋਕਾਂ ਨੇ ਲੋਕਾਂ ਦੇ ਹੱਕ ਖਾਧੇ ਨੇ। ਇੱਥੇ ਕਿੰਨੀਆਂ ਧੀਆਂ ਭੈਣਾਂ ਦੇ ਵਿਆਹ ਹੋਣੇ ਸੀ, ਇਹ ਸਾਰਾ ਕੁਝ ਇਹਨਾਂ ਲੋਕਾਂ ਨੇ ਖਰਾਬ ਕਰਕੇ ਰੱਖ ਦਿੱਤਾ। ਤੇ ਅੱਜ ਜਦੋਂ ਇਸ ਦੀ ਇਨਵੈਸਟੀਗੇਸ਼ਨ ਪੂਰੀ ਹੋ ਗਈ ਆ, ਕਿਉਂਕਿ ਅੱਜ ਤੋਂ ਪਹਿਲਾਂ ਇਹਦੀ ਇਨਵੈਸਟੀਗੇਸ਼ਨ ਚੱਲਦੀ ਸੀ, ਅੱਜ ਤੁਹਾਡੇ ਵਿੱਚ ਸਾਨੂੰ ਅੱਜ ਤੁਹਾਡੇ ਅੱਗੇ ਆਉਣ ਦਾ ਸਾਡਾ ਦੂਜਾ ਮਕਸਦ ਵੀ ਸੀ ਕਿ ਅੱਜ ਇਨਵੈਸਟੀਗੇਸ਼ਨ ਸਾਡੀ ਖਤਮ ਹੋ ਗਈ ਆ, ਜਿਹੜੇ ਜਿਹੜੇ ਬੰਦੇ ਸੀ ਉਹ ਨਾਮਜ਼ਦ ਕਰ ਲਏ ਗਏ ਆ। ਤੇ ਅੱਜ ਤੋਂ ਬਾਅਦ ਇਹ ਜਿਹੜਾ ਸਾਡਾ ਕਮਿਊਨਿਟੀ ਸੈਂਟਰ ਆ, ਆਉਣ ਵਾਲੇ ਛੇ ਮਹੀਨੇ ਦੇ ਵਿੱਚ ਇਸ ਨੂੰ ਅਸੀਂ ਲੋਕਾਂ ਦੇ ਸਪੁਰਦ ਕਰਾਂਗੇ। ਇਸ ਦੀ ਇੱਕ ਵਧੀਆ ਤੇ ਸੁੰਦਰ ਦਿੱਖ ਜਿਹੜੀ ਬਣਾ ਕੇ ਅਸੀਂ ਆਮ ਲੋਕ, ਆਮ ਗਰੀਬ ਘਰਾਂ ਦੇ ਲੋਕ, ਆਮ ਸਾਡੇ ਦਲਿਤ ਲੋਕ, ਸਾਡੇ ਮਜ਼ਦੂਰ ਲੋਕ, ਸਾਡੇ ਛੋਟੇ ਕਿਸਾਨਦਾਰ ਜਿਹੜੇ ਕਿ ਮਹਿੰਗੇ ਪੈਲਸਾਂ ਦੇ ਵਿੱਚ ਨਹੀਂ ਜਾ ਸਕਦੇ, ਉਹਨਾਂ ਦੇ ਲਈ ਅਸੀਂ ਇੱਕ ਜਿਹੜੀ ਗਿਫਟ ਆ ਜਿਹੜੀ ਦੋਰਾਹਾ ਵਾਸੀਆਂ ਨੂੰ ਇਹ ਆਉਣ ਵਾਲੇ ਅਸੀਂ ਸਮੇਂ ਦੇ ਵਿੱਚ ਦੇਵਾਂਗੇ। ਤੁਹਾਡਾ ਸਾਰਿਆਂ ਦਾ, ਜਿੰਨੇ ਵੀ ਇੱਥੇ ਪਹੁੰਚੇ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇੱਕ ਸਵਾਲ ਐਮਐਲਏ ਸਾਹਿਬ, ਛੋਟਾ ਜਿਹਾ ਸਵਾਲ ਐਮਐਲਏ ਸਾਹਿਬ, ਤੁਹਾਡੇ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ, ਪੰਜਾਬ ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਕਿ ਜਿਹੜੇ ਦੋਸ਼ੀ ਨੇ ਉਹਨਾਂ ਤੇ ਕਾਰਵਾਈ ਹੋਊ, ਪਰ ਉਸ ਕਾਰਜਕਾਲ ਦੌਰਾਨ ਜਿਹੜੇ ਕਾਂਗਰਸੀ ਐਮਸੀ ਸੀਗੇ, ਜਿਹੜੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ, ਜਿਨ੍ਹਾਂ ਨੇ ਮਤੇ ਤੇ ਸਾਈਨ ਕੀਤੇ ਨੇ, ਉਹਨਾਂ ਤੇ ਕਾਰਵਾਈ ਹੋਏਗੀ ਜੀ?
ਦੇਖੋ, ਜਿਹੜੇ ਜਿਹੜਾ ਵੀ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਆ, ਉਸ ਇਨਵੈਸਟੀਗੇਸ਼ਨ ਦੇ ਵਿੱਚ ਜਿਹੜਾ ਵੀ ਬੰਦਾ ਸਾਹਮਣੇ ਆਇਆ, ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਆ, ਮੈਂ ਇਨਵੈਸਟੀਗੇਸ਼ਨ ਏਜੰਸੀ ਨਹੀਂ ਆ, ਮੈਂ ਇਨਵੈਸਟੀਗੇਸ਼ਨ ਨਹੀਂ ਕੀਤੀ, ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਆ। ਉਦੋਂ ਦੇ ਈਓ ਨੂੰ ਬੁਲਾਇਆ ਗਿਆ ਤੇ ਈਓ ਨੇ ਬਿਲਕੁਲ ਕਲੀਅਰ ਦੱਸਿਆ ਕਿ ਕਿਹੜੇ ਬੰਦੇ ਨੇ ਪ੍ਰੈਸ਼ਰ ਪਾ ਕੇ ਸਾਨੂੰ ਇਹ ਜਿਹੜਾ ਸੀ ਠੇਕਾ ਸੀ ਇਹਨੂੰ ਮਨਜ਼ੂਰ ਕਰਨ ਦੀ ਲਈ ਕਿਹਾ। ਉਹਨਾਂ ਲੋਕਾਂ ਦੇ ਉੱਤੇ ਸਖਤ ਕਾਰਵਾਈ ਹੋਈ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਊਗੀ।
ਵਿਧਾਇਕ ਸਾਹਿਬ, ਫੇਰ ਗੱਲ ਕਰਦੇ ਆ ਜੀ ਇੱਕ ਵਾਰ ਕਿ ਜਿਊਰੀ ਵੱਲੋਂ ਹੀ ਮਤਾ ਤਾਂ ਪਾਸ ਕੀਤਾ ਗਿਆ ਹੋਊਗਾ ਜੀ, ਜੇ ਪੰਦਰਾਂ ਐਮਸੀ ਨੇ ਤਾਂ ਇੱਕ ਤਿਹਾਈ ਮਤੇ ਦੇ ਵਿੱਚ ਸ਼ਾਮਲ ਹੋਣਗੇ।
ਇਹ ਸਿਰਫ ਤੇ ਸਿਰਫ ਇੱਕ ਪ੍ਰਧਾਨ ਦੀ ਜਿਹੜੀ ਅਟੈਂਸ਼ਨ ਸੀ, ਬੈਡ ਅਟੈਂਸ਼ਨ ਸੀ, ਉਹਦੇ ਤਹਿਤ, ਕਿਉਂਕਿ ਉਹਨਾਂ ਨੇ ਜਦੋਂ ਟੈਂਡਰ ਖੁੱਲਿਆ ਉਹਦੇ ਵਿੱਚ ਮਤਾ ਵਾ, ਪਰ ਉਸ ਤੋਂ ਬਾਅਦ ਜਿਹੜਾ ਮਤਾ ਪਾਸ ਕਰਦਾ ਹੁੰਦਾ, ਕਲੀਅਰ ਕਰਦਾ ਹੁੰਦਾ, ਉਹ ਪ੍ਰਧਾਨ ਦੀ ਜਿਊਰਿਸਡਿਕਸ਼ਨ ਦੇ ਵਿੱਚ ਹੁੰਦਾ ਤੇ ਇਹਦੇ ਵਿੱਚ ਮੈਂਬਰਾਂ ਦਾ ਕੋਈ ਸਾਈਨ ਨਹੀਂ ਹੁੰਦੇ। ਜਿਹਦਾ ਜਿਹਦਾ ਵੀ ਉਸ ਉਹਨੂੰ ਕਲੀਅਰ ਕਰਨ ਦੇ ਵਿੱਚ ਜਰਾ ਜਿੰਨਾ ਵੀ ਨਾਮ ਆਇਆ, ਉਹਨਾਂ ਦਾ ਨਾਮ ਇਸ ਐਫ ਆਈ ਆਰ ਦੇ ਵਿੱਚ ਹੈ ਤੇ ਉਹ ਪੁਲਿਸ ਨੇ ਪੂਰੀ ਡਿਟੇਲ ਇਨਵੈਸਟੀਗੇਸ਼ਨ ਕੀਤੀ ਆ ਤੇ ਉਹਨਾਂ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਊਗਾ।
ਕੱਲਾ ਬੰਤ ਸਿੰਘ ਦਬੁਰਜੀ ਦਾ ਨਾਮ ਹੈ ਜਾਂ ਕਿਸੇ ਇਨਵੈਸਟੀਗੇਸ਼ਨ ਕੋਈ ਹੋਰ ਨਾਮ ਵੀ ਬੋਲਦਾ?
ਠੇਕੇਦਾਰ ਈਓ ਰਜਨੀਸ਼।
ਇੱਕ ਰਜਨੀਸ਼ ਈਓ ਜਿਹੜਾ ਉਦੋਂ ਦਾ ਸੀਗਾ, ਇੱਕ ਠੇਕੇਦਾਰ, ਜਿਹੜੇ ਠੇਕੇਦਾਰ ਨੇ ਇਹ ਜਗ੍ਹਾ ਲਈ ਆ, ਉਹਨਾਂ ਸਾਰੇ ਬੰਦਿਆਂ ਦਾ ਇਸ ਐਫ ਆਈ ਆਰ ਦੇ ਵਿੱਚ ਨਾਮ ਆ।
ਕਿਸੇ ਕਾਉਂਸਲਰ ਦਾ ਵੀ ਨਾਮ
ਨਹੀਂ, ਕੌਂਸਲਰ ਦਾ ਕੋਈ ਨਾਮ ਨਹੀਂ ਬੋਲਦਾ ਜੀ, ਕਿਉਂਕਿ ਕੌਂਸਲਰਾਂ ਨੇ ਮਤਾ ਕਲੀਅਰ ਨਹੀਂ ਕੀਤਾ। ਜਿਹੜਾ ਮਤਾ ਕਲੀਅਰ ਕਰਨਾ ਹੁੰਦਾ, ਈਓ ਦੀ ਜੁਰਿਡਿਕਸ਼ਨ ਤੇ ਪ੍ਰਧਾਨ ਦੀ ਜੁਰਿਡਿਕਸ਼ਨ ਹੁੰਦੀ ਆ।
ਐਮਐਲਏ ਸਾਹਿਬ, ਨੁਕਸਾਨ ਦੀ ਭਰਪਾਈ ਹੁਣ ਕਿਸ ਕਿਸ ਤਰ੍ਹਾਂ ਉਹ ਕੀ ਪ੍ਰੋਸੀਜਰ ਚੱਲੂਗਾ?
ਵੀ ਦੇਖੋ, ਐਫ ਆਈ ਆਰ ਦਰਜ ਹੋ ਗਈ ਆ। ਕੋਰਟ ਜਿਹੜੀ ਆ, ਉਹਨਾਂ ਨੂੰ ਫੜ ਕੇ ਪੁੱਛਗਿੱਛ ਵੀ ਕਰਾਂਗੇ ਤੇ ਉਹਨਾਂ ਤੋਂ ਰਿਕਵਰੀ ਵੀ ਕਰਾਵਾਂਗੇ। ਵਿਦ ਜਿਹੜੇ ਲੋਕਾਂ ਦੇ ਟੈਕਸਾਂ ਦੇ ਪੈਸੇ ਖਾਦੇ ਆ, ਵਿਦ ਵਿਆਜ ਉਹਨਾਂ ਦੇ ਕੋਲੋਂ ਰਿਕਵਰ ਅਸੀਂ ਕਰਾਵਾਂਗੇ।
ਸਾਨੂੰ ਇਹਦੀਆਂ ਕਾਪੀਆਂ ਦੇ ਦਿਓ ਜਿਹੜੇ।
ਸਰ, ਰਿਕਵਰੀ ਕਿੰਨੀ ਕੁ ਹੋ ਸਕਦੀ ਹੈ?
ਰਿਕਵਰੀ ਜਿਹੜੀ ਆ, ਦੇਖੋ, ਸਾਨੂੰ ਤੁਹਾਨੂੰ ਜਿਵੇਂ ਦੱਸਿਆ ਕਿ ਅਠਵੰਜਾ ਲੱਖ ਪਚਾਸੀ ਹਜ਼ਾਰ ਸੱਤ ਸੌ ਪੰਤਾਲੀ ਰੁਪਏ ਦੀ ਜਿਹੜੀ ਆ ਉਹ ਲਾਸ ਹੋਇਆ, ਤੇ ਇਹਦੇ ਤੇ ਅਹ, ਜੋ ਵੀ ਇੰਟਰਸਟ ਕੋਰਟ ਫਾਈਨਲ ਕਰੂਗੀ, ਉਹਦੇ ਹਿਸਾਬ ਦੇ ਨਾਲ ਉਹਨਾਂ ਕੋਲੋਂ ਵਸੂਲਿਆ ਵੀ ਜਾਊਗਾ ਤੇ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਵੀ ਜਾਣਾ ਪਊਗਾ। ਇਹ ਇਕੱਲਾ ਇਹ ਨਹੀਂ ਹੈ, ਇਹ ਸਾਰੇ ਚਾਰ ਸੌ ਵੀਹ ਨੇ, ਹੋਰ ਵੀ ਸਾਡੇ ਕੋਲ ਐਫ ਆਈ ਆਰਾਂ ਨੇ।